ਬਣਾਇਆ ਸੀ, ਉਹਦੀ ਕੀ ਮਰਿਆਦਾ ਸੀ, ਕਿਉਂ ਬਣਾਉਣਾ ਪਿਆ ਸਾਨੂੰ ਆਪਣਾ ਵੱਖਰਾ ਤਖਤ? ਅੱਜ ਦਿੱਲੀ ਤਖਤ ਸੀ, ਪਰ ਉਧਰ ਅਨੰਦਪੁਰ ਸਾਹਿਬ ਤਖਤ ਬਣਾਇਆ ਸਾਡਾ ਸਮੇਂ 'ਚ। ਇਹ ਸਾਡੇ ਤਖਤ ਰਹੇ ਨੇ, ਤਾਂ ਹੀ ਅੱਜ ਤਖਤ ਕਹਿੰਦੇ ਆਪਾਂ ਇਹਨਾਂ ਨੂੰ। ਪੰਜ ਤਖਤ। ਕਿੱਥੇ ਤੱਕ ਰਾਜ ਕਮਾਇਆ, ਉੱਥੇ ਤਖਤ ਬਣਾਤੇ ਮਹਾਰਾਜ ਨੇ। ਉਹ ਚਲੇ ਗਏ ਬੰਬੇ ਦੇ ਨੇੜੇ ਮਹਾਰਾਜ ਹਜੂਰ ਸਾਹਿਬ, ਉੱਥੇ ਆਪਣਾ ਤਖਤ ਬਣਾਇਆ। ਜਿੱਥੇ ਜਿੱਥੇ ਲੱਗਦਾ ਸੀ ਤੁਹਾਨੂੰ ਕੋਈ ਤੰਗ ਕਰਦਾ ਹੈ, ਤੁਹਾਡੇ ਤੇ ਕੋਈ ਗੁਨਾਹ ਕਰਦਾ ਹੈ, ਗਰੀਬਾਂ ਤੇ, ਬੱਚਿਆਂ ਤੇ, ਬੀਬੀਆਂ ਤੇ, ਭੈਣਾਂ ਤੇ, ਜਿੱਥੇ ਕੋਈ ਨਹੀਂ ਖੜਦਾ, ਉੱਥੇ ਫਿਰ ਇਹ ਖੜਦੇ ਸੀ ਆ ਕੇ। ਜਦੋਂ ਦਿੱਲੀ ਦੇ ਤਖਤ ਨੂੰ ਭਾਜੜਾਂ ਪਈ ਸੀ ਨਾ, ਮੈਂ ਸੁਣਾਈ ਸੀ, ਮਰਹੱਟਿਆਂ ਨੇ ਆ ਕੇ ਘੇਰ ਲਿਆ ਸੀ ਇੱਕ, ਉਦੋਂ ਫਿਰ ਬਾਬਾ ਬਘੇਲ ਸਿੰਘ ਨੂੰ ਬੁਲਾਇਆ ਸੀ ਵੀ ਮਦਦ ਕੀਹਤੋਂ ਲਈਏ ਹੁਣ। ਇਤਿਹਾਸ ਵਿੱਚ ਨਾਮ ਫਿਰ ਬਾਬਾ ਬਘੇਲ ਸਿੰਘ ਦਾ ਆਇਆ ਵੀ ਬਘੇਲ ਸਿੰਘ ਨੂੰ ਬੁਲਾਓ। ਉਹਦੇ ਨਾਲ ਸਿਆਮ ਸਿੰਘ ਕਟਾਰੀ ਵਰਗੇ ਹੋਰ ਵੀ ਮਹਾਂਪੁਰਸ਼ ਸਾਧੂ ਸੀ, ਜੱਸਾ ਸਿੰਘ ਆਹਲੂਵਾਲਾ ਵਰਗੇ। ਇਹ ਸਾਰਾ ਇਤਿਹਾਸ ਪੜ੍ਹਿਆ ਕਰੋ, ਪਤਾ ਲੱਗੇ ਫਿਰ। ਜਦੋਂ ਦਿੱਲੀ ਦੇ ਤਖਤ ਨੂੰ ਭਾਜੜਾਂ